ਲੋ ਵੀ ਭਾਈ, ਆ ਰੇਲਿੰਗ ਦਾ ਤਾਂ ਕੰਮ ਹੋ ਗਿਆ ਕੰਪਲੀਟ, ਪਰ ਲੱਗਦਾ ਵੀ ਆ ਜਿੰਨੀ ਬੂਟੀ ਫਸੀ ਆ, ਇਹ ਪੁਲ ਨੂੰ ਦੇਖ ਕੇ ਹੁਣ ਪ੍ਰਸ਼ਾਸਨ ਨੂੰ ਸਾਹ ਮਿਲੂਗਾ। ਸ਼ੰਕਰ ਕਟਾਰੀਆ ਜੀ ਅੱਜ ਤੋਂ ਕੁਝ ਦਿਨ ਪਹਿਲਾਂ ਬੱਚਿਆਂ ਦੇ ਭੋਗ ਤੇ ਆਏ ਸੀਗੇ ਤੇ ਇਹਨਾਂ ਅੱਗੇ ਅਸੀਂ ਇਹ ਮੁੱਦਾ ਰੱਖਿਆ ਸੀਗਾ ਬੂਟੀ ਦਾ। ਕਹਿੰਦੇ ਸੀਗੇ ਵੀ ਉੱਪਰ ਪ੍ਰਸ਼ਾਸਨ ਨਾਲ ਗੱਲ ਕਰਦੇ ਆ, ਪਰ ਆ ਦੋ ਕੁ ਤਿੰਨ ਦਰ ਖਾਲੀ ਚੱਲ ਰਹੇ ਆ, ਬਾਕੀ ਸਾਰੀ ਆ ਬੂਟੀ ਭਰੀ ਹੋਈ ਆ, ਵੇਖ ਸਕਦੇ ਹੋ। ਤੇ ਪੁਲ ਡਿੱਗਣ ਤੋਂ ਬਾਅਦ ਸਾਰੇ ਲੀਡਰ ਆ ਕੇ ਇੱਥੇ ਸਿਆਸਤ ਚਮਕਾਉਣਗੇ, ਪਰ ਪੁਲ ਤੋਂ ਪਹਿਲਾਂ, ਨੁਕਸਾਨ ਹੋਣ ਤੋਂ ਪਹਿਲਾਂ ਕੋਈ ਵੀ ਨਹੀਂ ਇਸ 'ਤੇ ਗੌਰ ਕਰਦਾ। ਅੱਜ ਪੰਦਰਾਂ ਤੋਂ ਵੀਹ ਦਿਨ ਹੋ ਗਏ ਐ ਬੂਟੀ ਫਸੀ ਹੋਈ ਨੂੰ, ਆ ਦੇਖ ਸਕਦੇ ਹੋ। ਤੇ ਜਦੋਂ ਪੁਲ ਡਿੱਗ ਪਿਆ ਫਿਰ ਸਾਰੇ ਆ ਕੇ ਕਹਿਣਗੇ ਵੀ ਆ ਮਾੜਾ ਹੋ ਗਿਆ, ਜੇ ਉਹ ਹੋ ਗਿਆ। ਸੋ ਧਿਆਨ ਦਿਓ ਇਸ ਚੀਜ਼ ਬਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਇੱਧਰਲੀ ਸਾਈਡ ਤੋਂ ਤਾਂ ਬੂਟੀ ਕੱਲ੍ਹ ਕੱਢ ਦਿੱਤੀ ਸੀ ਇਹਨਾਂ ਨੇ। ਚਲੋ ਸਫਾਈ ਦਾ ਵੀ ਸੋਹਣਾ ਨਿਬੜ ਗਿਆ, ਗੁਜ਼ਾਰੇ ਜੋਗੀ ਕਰਤੀ ਚਲੋ। ਪਰ ਆ ਜਿਹੜਾ ਬੂਟੀ ਵਾਲਾ ਕੰਮ, ਇਹ ਚਲੋ ਕਰਨਗੇ, ਅੱਜ ਕੱਢਣੀ ਪੈਣੀ ਆ। ਮੰਨ ਲਓ ਪੰਜਾਹ ਪਿੰਡਾਂ ਨੂੰ ਜੋੜਨ ਵਾਲਾ ਇਹ ਪੁਲ ਰਹਿ ਗਿਆ, ਦੋ ਤਿੰਨ ਪੁਲ ਤਾਂ ਪਹਿਲਾਂ ਹੀ ਟੁੱਟੇ ਹੋਏ ਆ। ਤੇ ਜੇਕਰ ਆਹੀ ਹਾਲ ਬੂਟੀ ਦੇ ਬਣੇ ਰਹੇ ਤੇ ਹੋ ਸਕਦਾ ਵੀ ਇਸ ਪੁਲ ਦੀ ਵੀ ਬਲੀ ਚੜ੍ਹ ਜੇ। ਸੋ ਪ੍ਰਸ਼ਾਸਨ ਨੂੰ ਥੋੜ੍ਹਾ ਜਿਹਾ ਬੂਟੀ ਵੱਲ ਧਿਆਨ ਦੇਣ ਦੀ ਲੋੜ ਆ। ਬਾਕੀ ਸਫਾਈ ਤੁਸੀਂ ਵੇਖ ਸਕਦੇ ਹੋ ਕਰ ਦਿੱਤੀ ਗਈ ਆ, ਪਰ ਆਹ ਜਿਹੜੀ ਕੁਝ ਹੱਦ ਤੱਕ ਅਜੇ ਮਿੱਟੀ ਨਹੀਂ ਚੱਕੀ ਗਈ। ਕੱਲ੍ਹ ਮੈਂ ਕਿਹਾ ਵੀ ਸੀ ਇਹਨਾਂ ਨੂੰ ਭਾਈ ਵੀ ਇਹ ਵੀ ਚੱਕ ਦਿਓ, ਪਰ ਚਲੋ ਅੱਜ ਦੇਖਦੇ ਸ਼ਾਮ ਤੱਕ ਚੱਕਦੇ ਕਿ ਕੀ ਕਰਦੇ ਆ। ਤੇ ਬਾਕੀ ਆਹ ਚੀਜ਼ ਨੇ ਪੁਲ ਰੋੜਨਾ ਵਾ, ਜਿਹੜੀ ਆਹ ਚੀਜ਼ ਫਸੀ ਹੋਈ ਆ। ਆਹ ਦੇਖ ਲਓ ਹਾਲਾਤ। ਆਹ ਹੁਣ ਬਣਿਆ ਤਣਿਆ, ਜਦੋਂ ਇਹਨੂੰ ਧੱਕਾ ਲੱਗੂਗਾ ਤੇ ਨਾਲ ਦੀ ਨਾਲ ਹੀ ਇਹ ਪੁਲ ਮੈਨੂੰ ਨਹੀਂ ਉਮੀਦ ਵੀ ਬਚੂਗਾ ਰੁੜਨ ਤੋਂ। ਆਹ ਦੇਖ ਸਕਦੇ ਹੋ ਇਹਦੇ ਹਾਲਾਤ, ਕਿਉਂਕਿ ਪਹਿਲਾਂ ਹੀ ਕੀਮੇ ਵਾਲੀ ਵਾਲਾ ਪੁਲ ਵੀ ਟੁੱਟਾ ਹੋਇਆ ਤੇ ਜੱਟਾਂ ਵਾਲੀ ਵਾਲਾ ਪੁਲ ਵੀ ਟੁੱਟਾ ਹੋਇਆ ਵਾ। ਉਹਨਾਂ ਦੇ ਟੁੱਟਣ ਦੇ ਕਾਰਨ ਇਹ ਬੂਟੀ ਸੀਗੀ ਤੇ ਅੱਜ ਵਰਪਾਲਾਂ ਵਾਲਾ ਵੀ ਸ਼ਾਇਦ, ਯਾਨੀ ਕਿ ਕੁੱਲ ਇਹਦੇ ਦਰ ਹੈਗੇ ਆ ਜੀ, ਰੱਬ ਤੁਹਾਡਾ ਭਲਾ ਕਰੇ, ਬਾਰਾਂ ਤੇਰਾਂ ਹੋਣੇ, ਜਿੰਨਾ ਚੋਂ ਕਿ ਤਿੰਨ ਕੁ ਚੱਲਦੇ ਆ ਤੇ ਬਾਕੀ ਸਾਰੇ।